ਇਹ ਜਗਮ ਸ਼ੁਭਮ ਹੱਲੇ ਗਿਆ ਘਰ ਤੋਂ ਆਇਆ ਸੀ ਹੂੰ ਮੋਟਰਸਾਈਕਲ ਤੇ ਬਿਠਾ ਕੇ ਤੇ ਉਹਨੇ ਸੰਚਾਰ ਵਿਭਾਗ ਨਾਲ ਮਿਲ ਕੇ ਮਾਕ ਲਈ ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲੇ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਂਪੇਨ ਦੇ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ ਜੋ ਖੇੜਾ ਗੱਜੂ ਦਾ ਇਹਦੇ ਨਾਲੇ ਬੰਦਾ ਵਿਅਕਤੀ ਬੈ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਇਹਨਾਂ ਨੇ ਇਹਦੇ ਭਰਾ ਦੀ ਇੱਥੇ ਐਸਵਾਈਐਲ ਦੀ ਜੰਗਲਾਂ ਚ ਲੈ ਜਾ ਕੇ ਸ਼ਰਾਬ ਪੀਤੀ ਸੀ ਉਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਦੀ ਸੀ ਕੀ ਨਾਮ ਹੈ ਇਹ ਆਪਣਾ ਸੁਲਮਤ ਵਾਲੀ ਕਿਹੜਾ ਬੰਦਾ ਜ਼ਰਾ ਉਹ ਜੰਡਾ ਬੰਦੇ ਦਾ ਜਿਹੜਾ ਜਿਹਦਾ ਕਤਲ ਹੋਇਆ ਸੀ ਉਹ ਕਿੰਨੇ ਅੰਗਰੇਜ਼ ਦਾ ਭਰਾ ਜੀ 30 ਜੀ 60 ਸਾਲ ਜੀ ਕਿੰਨੇ ਕਦੋਂ ਕਤਲ ਹੋਇਆ ਦਾ ਉਹਨੇ ਚੁਰਮੁੰਡਾ ਲੇ ਗਿਆ ਘਰ ਤੋਂ ਆ ਕੇ ਜੀ ਹੂੰ ਮੋਟੇ ਜਿਹੇ ਬਿਠਾ ਕੇ ਅੱਛਾ ਤੇ ਉਹਨੇ ਸਿੰਚਾ ਦੇਣਾ ਮਿਲ ਕੇ ਮਾਂ ਕਹੀ ਕਿ ਕੋਈ ਤਰਾਂ ਨਹੀਂ ਰੰਗੇ ਸਭਾ ਨਹੀਂ ਕੋਈ ਕੋਈ ਬੰਦਾ ਰੈਕਟ ਕਰ ਲੈ ਨਹੀਂ ਦੋ ਰੈਕਟ ਕਰੇ ਜੀ ਜੇ ਦੋ ਰੈਕਟੇ ਲੈ ਕੇ ਗਿਆ ਸੀ ਉਹ ਪਿੰਡ ਦੇ ਸੀ ਜਾਂ ਕਿਤੇ ਬਾਹਰ ਦੇ ਕਿਹੜੇ ਗੱਜੇ ਤਾਂ ਜੀ ਇੱਕ ਮਨ ਕੋ या दोस्त है तो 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 या वैसे मैं कौन याद दोस्त कौन कितना है ये मारे केड़ी थाने में है तो ये रिश्ते वाले मैं कितना दबया हुआ है मार दब गए हुए हैं 20 तारीख को मारा है 20 तारीख को मारा है इनके अंदर से पता लगे किस दिन मारा था की खेती करा है समझाल पत्ती पत्ती कड़ी क्यों मारा ਹਾਂਜੀ ਇੱਕ ਅਸੀਂ ਕੱਲ ਮਕਦਮਾ ਨੰਬਰ 96 ਰਜਿਸਟਰ ਕੀਤਾ ਸੀ ਅੰਦਰ ਸੈਕਸ਼ਨ 103 ਜਿਮਨਿਕ 13 ਜਿਮਨ 5 ਤੇ 238 ਬੀ ਐਨਐਸਐਸ ਜੋਗੀ 302 34 ਤੇ 201 ਆਈਪੀਸੀ ਹੁੰਦਾ ਪੁਰਾਣੇ ਲਾਅ ਦੇ ਮੁਤਾਬਕ ਜੋ ਸਾਡੇ ਕੋਲ ਇੱਕ ਪਵਨ ਕੁਮਾਰ ਨੇ ਸਟੇਟਮੈਂਟ ਲਿਖਾਈ ਵੀ ਉਹਦਾ ਰਿਸ਼ਤੇਦਾਰ ਤਰਸੀਮ ਜੋ ਵੀ ਉਰਦਨ ਪਿੰਡ ਦਾ ਰਹਿਣ ਵਾਲਾ ਹੈ ਇਹ ਮਿਤੀ 20 ਤਰੀਕ ਨੂੰ ਆਪਣੇ ਘਰੋਂ ਨਿਕਲੇ ਸੀ ਰੇੜਾ ਲੈ ਕੇ ਤੇ ਇਹ ਉਸ ਦਿਨ ਦਾ ਮਿਸਿੰਗ ਸੀਗਾ ਫੈਮਿਲੀ ਨੇ ਕੱਲ ਸਵੇਰੇ ਆਪਦੇ ਤੌਰ ਤੇ ਤਿੰਨ ਚਾਰ ਦਿਨ ਪੜਤਾਲ ਕਰਨ ਤੋਂ ਬਾਅਦ ਸਾਡੇ ਕੋਲ ਆ ਕੇ ਇਸ ਬਾਬਤ ਰਿਪੋਰਟ ਲਖਾਈ ਅਸੀਂ ਤੁਰੰਤ ਮਿਸਿੰਗ ਦੀ ਰਿਪੋਰਟ ਲਿਖਣ ਤੋਂ ਬਾਅਦ ਇਹਦੇ ਤੇ ਵਰਕਆਊਟ ਕੀਤਾ ਤਾਂ ਦੇਖਣ ਤੇ ਪਾਇਆ ਗਿਆ ਕਿ ਇੱਕ ਕੈਂਪਿੰਗ ਦੇ ਕੈਮਰੇ ਵਿੱਚ ਸ਼ੁਭਮ ਉਰਫ ਸ਼ੁਭੀ ਜੋ ਖੇੜਾ ਗੱਜੂ ਦਾ ਇਹਦੇ ਨਾਲੇ ਬੰਦਾ ਵਿਅਕਤੀ ਬਹਿ ਕੇ ਜਾ ਰਿਹਾ ਸੀ ਮੋਟਰਸਾਈਕਲ ਤੇ ਤੇ ਸ਼ੁਭਮ ਉਰਫ ਸ਼ੁਭੀ ਦੀ ਦੀ ਪੁੱਛਗਿੱਛ ਕੀਤੀ ਗਈ ਤੇ ਸਟੇਟਮੈਂਟ ਦਿੱਤੀ ਗਈ ਪਵਨ ਕੁਮਾਰ ਦੀ ਜੀਵਿ ਸਟੇਟਮੈਂਟ ਮੁਤਾਬਕ ਇਹ ਸ਼ੁਭਮ ਸ਼ੁਭੀ ਗੁਰਪ੍ਰੀਤ ਤੇ ਕਰਨ ਨੇ ਪਾਲੀ ਦੇ ਟੋਨੀ ਮਾਨਕਪੁਰ ਨੇ ਇਹਨਾਂ ਨੇ ਇਹਦੇ ਭਰਾ ਵੀ ਇੱਥੇ ਐਸਵਾਈਐਲ ਦੀ ਜੰਗਲਾਂ ਚ ਲੈ ਜਾ ਕੇ ਸ਼ਰਾਬ ਪੀਤੀ ਸੀ ਉਹਨਾਂ ਸਾਰਿਆਂ ਨੇ ਉਸ ਤੋਂ ਬਾਅਦ ਉਹਦੇ ਸਿਰ ਤੇ ਅਟੈਕ ਕਰਕੇ ਉਹਦਾ ਕਤਲ ਕਰਤਾ ਸੀ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਉੱਥੇ ਬੋਡੀ ਉੱਥੇ ਹੀ ਦੱਬਤੀ ਸੀਗੀ ਤੇ ਕੱਲ ਰਾਤ ਨੂੰ ਅਸੀਂ ਬੋਡੀ ਉਥੋਂ ਕੱਢੀ ਤੇ ਇਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਦੀ ਸ਼ੁਭਮ ਸ਼ੁਭੀ ਤੇ ਟੋਨੀ ਮਾਨਕਪੁਰ ਦੀ ਅਰੈਸਟ ਕਰ ਲਈ ਕਤਲ ਕਿੰਨਾਂ ਕਿੰਨਾਂ ਕਤਲ ਇਹਨਾਂ ਦੀ ਆਪਸੀ ਪੁਰਾਣੀ ਰੰਜਿਸ਼ ਸੀਗੀ ਕਿੰਨੇ ਵਿਅਕਤੀ ਦੀਗੇ ਜਿਨ੍ਹਾਂ ਨੇ ਕਤਲ ਕੀਤੇ ਹਾਂਜੀ ਕਿੰਨੇ ਵਿਅਕਤੀ ਸੀ ਜਿਨ੍ਹਾਂ ਨੇ ਕਤਲ ਕੀਤੇ ਚਾਰ ਕਦੀ ਕੀ ਅੰਡਰ ਸੈਕਸ਼ਨ ਲਾਈ ਹੋਵੇ ਅੰਡਰ ਸੈਕਸ਼ਨ 103 ਜਿਮਨ 1-3 ਜਿਮਨ 5 ਤੇ 238 ਬੀਨਸ ਜੋ ਆਈਪੀਸੀ ਪੁਰਾਣੇ ਲੌਂਗ ਦਾਬਰ 302 34 ਤੇ 201 ਆਈਪੀਸੀ ਹੁੰਦੀ ਆ 5 ਦਿਨਾਂ ਦਾ ਰਮਾਨ ਮਿਲੇ ਜੀ 1 ਅਗਸਤ ਤੱਕ ਹਾਂਜੀ ਇੱਥੇ ਜਿਹੜੇ ਨੌਲ ਮਾਣ ਆ ਗਏ ਨੇ ਮੀਟਿੰਗ ਬਾਅਦ ਲੋਰਾਂ ਨੂੰ ਤੁੰਡਾ ਕਰਨ ਦਾ ਕੰਮ ਹੈ ਇਹਨਾਂ ਲਈ ਦੇਖੋ ਜੀ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗੇ ਕੁਝ ਇਹਨਾਂ ਦੀ ਬੈਸਟ ਸਾਈ ਹੋ ਗਈ ਸੀ ਕੁਝ ਇਹਨਾਂ ਦੇ ਮਨ ਦੇ ਵਿੱਚ ਪੁਰਾਣੀ ਕੋਈ ਆਪਸੀ ਖਾਰ ਹੋਣੀ ਹੈ ਜਿਸ ਕਰਕੇ ਅੰਡਰ ਦਾ ਇਨਫਲੂਐਂਸ ਆਫ ਐਲਕੋਹਲ ਇਹਨਾਂ ਤੋਂ ਇਹ ਅ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ ਕਿੰਨੇ ਵਿਅਕਤੀ ਜਿਹੜੇ ਗ੍ਰਿਫਟਾਰ ਕੀਤੇ ਗਏ ਦੋ ਗ੍ਰਿਫਟਾਰ ਕੀਤੇ ਜਾ ਚੁੱਕੇ ਹੈ ਵਿਦਨ 24 ਆਵਰਸ ਅਸੀਂ ਐਫਆਰ ਰਜਿਸਟਰ ਕਰਕੇ ਦੋ ਬੰਦੇ ਗ੍ਰਿਫਟਾਰ ਕਰ ਲਿਆ ਜੀ ਇਹਨਾਂ ਕੋਲੀਆਂ ਦਾ ਕੋਈ ਬੈਗ ਨਾ ਕੀ ਪ੍ਰੀਮੀਨ ਇਹਨਾਂ 'ਚੋ ਇੱਕ ਇੱਕ ਤੇ ਚੋਰੀ ਦਾ ਮਕਦਮਾ ਦਰਜ ਹੈ ਜਿਹੜਾ ਕਾਰਨ ਮਕਾਨ ਕੋਈ ਕਰਨਾ ਬੈਕਗ੍ਰਾਉਂਡ ਨਹੀਂ ਹਲੇ ਤੇ ਜਿਹਦੀ ਡੈਥ ਹੋਈ ਹੈ ਉਹਦੇ ਦੇ ਐਨਡੀਪੀਐਸ ਦੇ ਮਕਦਮੇ ਸੀ